ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ, ਤੇ ਅੱਜ ਦੀ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਡੇ ਲਈ ਝੋਟਾ tractor ਲੈ ਕੇ ਆਏ ਹਾਂ ਉਨਾਹਠ ਗਿਆਰਾਂ, ਤੇ ਉਸ ਤੋਂ ਪਹਿਲਾਂ ਨੀਚੇ ਰੈੱਡ ਕਲਰ ਦਾ ਬਟਨ ਸ਼ੋ ਰਿਹਾ, ਉਸ ਨੂੰ ਦੱਬ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਨਾਲ ਹੀ ਜੇ ਕਿਸੇ ਵੀਰ ਨੇ ਖੇਤੀਬਾੜੀ ਦਾ ਕੋਈ ਵੀ ਸਾਧਨ ਖਰੀਦਣਾ, ਵੇਚਣਾ ਹੋਵੇ, ਨੀਚੇ ਆਪਣਾ WhatsApp number show ਰਿਹਾ, ਉਸ ਨਾਲ ਤੇ ਕਨੈਕਟ ਕਰ ਲਿਓ। ਅੱਜ ਆਪਾਂ ਤੁਹਾਡੇ ਲੈ ਕੇ ਆਏ H M T ਉਨਾਹਠ ਗਿਆਰਾਂ tractor, ਉੱਨੀ ਸੌ ਨੜਿਨਵੇਂ modal tractor ਹੈ ਜੀ, ਆਲ ਓਰੀਜਨਲ ਹੈ ਜੀ। ਇੰਜਨ ਗੀਅਰ ਲਿਫਟ ਦੀ ਮਾਲਕ ਵੀਰਾਂ ਵੱਲੋਂ ਪੂਰੀ ਫੁੱਲ ਗਾਰੰਟੀ ਹੈ। tractor ਤੁਸੀਂ ਵਾਹ ਕੇ, ਚਲਾ ਕੇ ਚੈੱਕ ਕਰ ਸਕਦੇ ਹੋ। tractor ਦੇ ਜੋ ਟਾਇਰ ਹੈ, ਸੱਠ ਪਰਸੈਂਟ ਪੱਕੇ ਟਾਇਰ ਲੱਗੇ ਹੋਏ ਆ ਜੀ। ਕੰਡੀਸ਼ਨ ਤੁਸੀਂ tractor ਦੀ ਵੀਡੀਓ ਵਿੱਚ ਦੇਖ ਸਕਦੇ ਹੋ। ਇੰਜਨ ਗੀਅਰ ਲਿਫਟ ਦਾ ਜਮਾ ਓਕੇ ਆ, ਬਹੁਤ ਹੀ ਵਧੀਆ ਸਾਫ ਸੁਥਰੀ A one condition ਦੇ ਵਿੱਚ tractor ਪਿਆ। ਉੱਨੀ ਸੌ ਨੜਿਨਵੇਂ modal tractor ਹੈ, punjab ਨੰਬਰ ਹੈ, ਸੱਠ ਪੈਂਹਠ ਪੈਸੇ tractor ਦੇ ਟਾਇਰ ਪਏ ਹੈ। ਬਹੁਤ ਹੀ ਵਧੀਆ ਸ਼ੋਰੂਮ ਕੰਡੀਸ਼ਨ ਹੈ tractor ਦੀ। tractor ਤੁਸੀਂ ਵਾਹ ਕੇ, ਚਲਾ ਕੇ ਚੈੱਕ ਕਰ ਸਕਦੇ ਹੋ। ਮਾਲਕ ਵੀਰਾਂ ਦੀ ਪੂਰੀ ਫੁੱਲ ਗਾਰੰਟੀ ਹੈ tractor ਦੀ। tractor ਦੀ ਜੋ ਡਿਮਾਂਡ ਹੈ ਮਾਲਕ ਵੀਰਾਂ ਦੀ ਦੋ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਰੱਖੀ ਗਈ ਹੈ, ਬਾਕੀ ਮੌਕੇ ਤੇ ਲੈਸ ਜ਼ਰੂਰ ਹੋ ਜਾਊਗਾ, ਕੋਈ ਪੱਕਾ ਰੇਟ ਨਹੀਂ। ਇੱਕ ਵਾਰੀ ਤੁਸੀਂ ਜਾ ਕੇ tractor ਚੈੱਕ ਕਰੋ, ਵਾਹ ਕੇ ਚਲਾ ਕੇ ਦੇਖੋ, ਰੇਟ ਮੌਕੇ ਤੇ ਜ਼ਰੂਰ ਹੋ ਜਾਊਗਾ ਜੀ। ਮਾਲਕ ਵੀਰਾਂ ਦਾ ਏਰੀਆ ਮੋਗਾ ਹੈ, ਉੱਥੇ ਇਹ tractor ਖੜਾ। ਮੋਬਾਈਲ ਨੰਬਰ ਸਕਰੀਨ ਤੇ ਸ਼ੋ ਹੋ ਰਿਹਾ, ਇਸ ਨੰਬਰ ਤੇ ਕਨੈਕਟ ਕਰਕੇ tractor ਦੀ ਤੁਸੀਂ ਫੁੱਲ ਜਾਣਕਾਰੀ ਲੈ ਸਕਦੇ ਹੋ ਤੇ ਖਰੀਦ ਵੀ ਸਕਦੇ ਹੋ ਜੀ। ਇੱਕ ਵਾਰ ਦੁਬਾਰਾ ਫੇਰ ਦੱਸ ਦਿੰਦੇ ਹਾਂ, ਉੱਨੀ ਸੌ ਨੜਿਨਵੇਂ modal tractor ਹੈ, punjab ਨੰਬਰ ਹੈ, ਬੰਪਰ ਟੂ ਲਿੰਕਾਂ ਤੱਕ ਆਲ ਓਰੀਜਨਲ ਹੈ, ਬਿਲਕੁਲ ਸਾਫ ਸੁਥਰੀ A one condition ਦੇ ਵਿੱਚ tractor ਪਿਆ। ਵੀਡੀਓ ਵਿੱਚ tractor ਦੀ ਤੁਸੀਂ ਕੰਡੀਸ਼ਨ ਦੇਖ ਸਕਦੇ ਹੋ। ਚਾਰੇ ਟਾਇਰ ਸੱਠ ਪੈਂਹਠ ਪੈਸੇ ਟਾਇਰ ਪਿਆ tractor ਦੇ, ਪੱਕੇ ਟਾਇਰ ਹੈ, ਕਿਤੇ ਵੀ tractor ਨੂੰ ਕਲਮੇ ਲੱਗੀ, ਸਾਰਾ ਆਲ ਓਰੀਜਨਲ tractor ਹੈ, ਕਿਤੋਂ ਮਗਰਲੇ ਹਿੱਸੇ ਦੀ ਕੋਈ ਆਵਾਜ਼ ਨਹੀਂ, ਬਿਲਕੁਲ ਇੰਜਨ ਗੇਅਰ ਦੀ ਪੂਰੀ ਫੁੱਲ ਤਸੱਲੀ ਹੈ ਮਾਲਕ ਵੀਰਾਂ ਦੀ। ਰੇਟ ਮਾਲਕ ਵੀਰਾਂ ਦੋ ਲੱਖ ਪੈਂਹਠ ਹਜ਼ਾਰ ਰੁਪਇਆ ਰੱਖਿਆ ਗਿਆ, ਮੌਕੇ ਤੇ ਲੈਸ ਜ਼ਰੂਰ ਹੋ ਜਾਊਗਾ। ਏਰੀਆ ਮੋਗਾ ਹੈ, ਉੱਥੇ ਇਹ tractor ਖੜਾ। ਮੋਬਾਈਲ ਨੰਬਰ ਸਕਰੀਨ ਤੇ ਸ਼ੋ ਰਿਹਾ ਜੀ। ਵੀਡੀਓ ਨੂੰ ਵੱਧ ਤੋਂ ਲਾਈਕ ਕਮੈਂਟ ਜ਼ਰੂਰ ਕਰ ਦਿਓ ਜੀ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।